ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਅਜਨਾਲਾ ਦੇ, ਤਹਿਸੀਲ ਵੀ ਅਜਨਾਲਾ ਦੇ, ਡਿਸਟ੍ਰਿਕਟ ਅੰਮ੍ਰਿਤਸਰ ਆ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਮਣੀ ਹੋਣਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ।
ਮਨੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਠੀਕ ਹੈ ਜੀ।
ਠੀਕ ਹੀ ਚਾਹੀਦਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਭਾਈ ਮਣੀ ਜੇ ਤੇ ਸ਼ਹਿਰ ਅਜਨਾਲਾ ਜੇ, ਤਹਿਸੀਲ ਵੀ ਅਜਨਾਲਾ ਜੇ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਵੀਰ ਜੀ।
95922 ਤੇ 20365।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਵਹਿੜ ਕਿਹੜਵਾ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਹਾਂਜੀ, ਜ਼ਰੂਰ। ਇਹ ਭਾਈ ਪਹਿਲਾ ਸੂਆ ਸੂਈ ਜੇ, ਚਾਰ ਦੰਦ ਦਾ ਵੱਛੀ।
ਅੱਛਾ ਜੀ। ਅੱਛਾ ਜੀ।
ਤੇ ਸੂਈ ਨੂੰ ਅੱਜ ਚੌਥਾ ਕੁ ਦਿਨ ਜੇ।
ਠੀਕ ਹੈ ਜੀ।
ਹਾਂਜੀ, ਨਾੜੂ ਨਾਲ ਆ ਬੱਚੇ ਦਾ, ਬੱਚਾ ਮੇਰੇ ਮਗਰ ਜੇ।
ਅੱਛਾ, ਠੀਕ ਹੈ ਜੀ। ਮੇਲ ਕਾਫ ਵਾਲਾ ਚੈੱਕ ਕਰ ਸਕਦੇ ਜੀ, ਇਹ ਬਿਲਕੁਲ ਨਾੜੂ ਤੇ ਆ ਤੇ ਸੂਈ ਨੂੰ ਕੋਈ 4 ਦਿਨ ਹੋ ਗਏ। ਤੇ ਕਿੰਨਾ ਕੁ ਜੈਸਾ ਆਪਾਂ ਬੌਲਾ ਜਾਂ ਦੁੱਧ ਲਾ ਲਈਏ?
ਵੀਰ ਜੀ, ਦੁੱਧ ਲਾ ਲਓ ਚਾਹੇ ਬੌਲਾ ਲਾ ਲਓ, ਇਸ ਟਾਈਮ 13 ਕਿਲੋ ਹਾਜ਼ਰ ਜਿਹੜਾ ਹੈਗਾ, ਕਹਿਣ ਨੂੰ ਆਪਾਂ 14 ਚਾਹੇ 15 ਕਹਿ ਦਈਏ, ਹਾਜ਼ਰ ਜਿਹੜਾ 13 ਕਿਲੋ ਆ।
ਅੱਛਾ ਜੀ। ਠੀਕ ਹੈ, ਇਹ ਸਾਹੀਵਾਲ ਚ ਆ ਗਈ ਵੀਰ ਜੀ?
ਨਹੀਂ, ਜਰਸੀ ਵੀਰ ਜੀ ਆ ਗਈ।
ਠੀਕ ਹੈ ਜੀ। ਲਓ ਬਾਈ
ਹਾਂਜੀ, ਠੰਡੀ ਧੀਰੀ ਇਦਾਂ ਹੀ ਭਾਵੇਂ ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਵੰਗਾ ਨਹੀਂ ਜੇ।
ਠੀਕ ਹੈ, ਲਓ ਬਾਈ ਜੀ, ਕਰੋ ਚੈੱਕ, ਜਰਸੀ ਵਿੱਚ ਆ ਗਈ ਜੇ ਤੇ ਹੈ ਠੰਡੀ ਸੀਲ ਹੈ ਤੇ ਇਸ ਟਾਈਮ ਜਿਹੜਾ 13 ਲੀਟਰ ਬੋਲਾ।
ਹਾਂਜੀ ਹਾਂਜੀ, ਇਸ ਟਾਈਮ 13 ਲੀਟਰ ਹੋਏਗਾ ਜੀ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਵੀ ਚੰਗਾ ਵਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਉਧਰ ਲੈ
ਸੂਆ ਸੂਈ ਆ ਤੇ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਚਵਾਊ ਦੁੱਧ?
ਵੀਰ ਜੀ, 15-16 ਕਿਲੋ ਚਵਾਈ ਜਾਏਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਨ ਭਲਵਾਨਾਂ ਵਾਂਗੂ ਤੁਰਦੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੀ ਆ ਤੇ ਮੂੰਹੋਂ ਚਾਰ ਦੰਦ ਆ ਜੇ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਬਹੁਤ ਜ਼ਿਆਦਾ ਵਿਰਲ ਤੇ ਆ।
ਹਾਂਜੀ, ਹਾਂ, ਦੰਦ ਦਿਖਾ ਦੇ ਇਹਨੂੰ ਭਾਈ, ਦੰਦ ਦਿਖਾ ਦਿਓ।
ਠੀਕ ਹੈ ਜੀ, ਦੰਦ ਵੀ ਦਿਖਾ।
ਫਿਰ ਕੋਈ ਭਾਈ ਟਾਈਮ ਨਹੀਂ ਜੇ ਲੱਗਾ।
ਅੱਛਾ ਜੀ, ਠੀਕ ਠੀਕ ਜੀ, ਠੀਕ ਹੈ ਜੀ।
ਹਾਂਜੀ, ਸਵੇਰੇ 5:30 ਵਜੇ ਦੀ ਚਵਾਈ ਜੇ, 5 ਵਜੇ ਦੀ। ਹਾਂ, 5 ਵਜੇ ਲੱਗੀ ਤਾਂ ਚੋਣ 5:30 5:45 ਤੱਕ ਹੋ ਜਾਂਦੇ ਆ।
ਠੀਕ ਵੀਰ ਜੀ।
ਅੱਛਾ ਜੀ, ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਹਾਂਜੀ, ਮੁੱਲ ਵੀਰ ਜੀ ਜੋ ਮਰਜ਼ੀ ਕਰਾ ਲਓ, 70 ਕਰਾ ਲਓ, 75 ਕਰਾ ਲਓ, 65 ਦੀ ਦੇ ਦਾਂਗੇ।
65 ਦੀ?
ਹਾਂਜੀ।
ਲਓ ਬਾਈ ਜੀ, 65,000 ਦੀ ਸੱਜਰ ਸੂਈ ਆ ਤੇ 15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਵਾ। ਤੇ ਇਹ ਵੀਰ ਜੀ ਦੱਸ ਹੀ ਦਈਏ ਜਿੱਥੇ ਕਿ ਛੱਡ ਹੀ ਦੇਣੀ।
ਵੀ ਹਜ਼ਾਰ ਖੰਡ ਭਾਈ ਘੱਟ ਕਰ ਲਾਂਗੇ,
ਨਹੀਂ, ਦੱਸ ਦਿਓ ਫਿਰ ਜਿੱਥੇ ਕਿ ਛੱਡ।
62,000 ਦੀ ਭਾਈ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 62,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਬਿਲਕੁਲ ਨਾਰਮਲ ਰੇਟ ਆ। ਤੇ ਗਾਂਹ ਤੁਹਾਨੂੰ ਪਤਾ ਕਿ ਇਹੋ ਜਿਹੇ ਪਸ਼ੂ ਚੱਲਣੇ ਆ ਗਰਮੀ ਦੇ ਵਿੱਚ।
ਗਰਮੀ ਦੇ ਭਾਈ ਇਹ ਤੋਹਫੇ ਆਏ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਗਰਮੀ ਦੇ ਤੋਹਫੇ ਆ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ, ਕਰੋ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਹਾਂ, ਥਣ ਥੁਣ ਬਹੁਤ ਚੰਗਾ ਲੱਗਾ, ਇੱਧਰ ਦੀ ਦਿਖਾ ਦਿਓ ਥਣ ਥੁਣ।
ਠੀਕ ਹੈ ਜੀ, ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਫਿਰ ਇਹੋ ਗੱਲ ਕਹੂੰਗਾ ਭਾਈ, ਕੋਈ ਟਾਈਮ ਨਹੀਂ ਜੇ, ਸਵੇਰੇ ਸਾਡੀ ਟਾਈਮ ਤੋਂ ਟਾਈਮ ਚਵਾਈ ਜੇ।
ਠੀਕ ਹੈ, ਠੀਕ ਹੈ ਜੀ। ਆ ਦੱਸਿਓ ਬਾਈ ਜੀ ਵੈੜ ਦੇ ਬਾਰੇ।
ਹਾਂ ਜੀ, ਇਹ ਵੀ ਜੀ ਦੂਜਾ ਸੂਆ ਜੇ।
ਅੱਛਾ ਜੀ।
ਹਾਂਜੀ, ਤੇ ਇਹ ਅੱਜ ਤੀਜਾ ਦਿਨ ਸੂਈ ਨੂੰ ਜੇ।
ਅੱਛਾ ਜੀ।
ਇਹਦੇ ਕੋਲ ਬੋਲਾ ਇਸ ਟਾਈਮ ਜਿਹੜਾ 16 ਕਿਲੋ ਹਾਜ਼ਰ ਹੋਊਗਾ, ਕਹਿਣ ਨੂੰ ਮੈਂ 17 ਕਹਦਾ, 18 ਕਹਦਾ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਕ੍ਰਾਸ ਵਿੱਚ ਆ ਗਈ ਜੀ?
ਇਹ ਕ੍ਰਾਸ ਚ ਆ ਗਈ ਥੋੜੀ ਜਿਹੀ।
ਠੀਕ ਹੈ। ਲਓ ਬਾਈ ਜੀ, ਕ੍ਰਾਸ ਆ ਗਈ ਹੈ ਤੇ ਕ੍ਰਾਸ ਹੀ ਗਾਂ ਪਸ਼ੂ ਤੁਹਾਨੂੰ ਪਤਾ ਗਰਮੀ ਵਿੱਚ ਬਹੁਤ ਜ਼ਿਆਦਾ ਵਾਧੇਵੰਦ ਹੁੰਦੇ ਆ।
ਹਾਂ, ਠੰਡੀ ਧੀਰੀ ਇਦਾਂ ਹੀ ਠੰਡੀ ਧੀਰੀ ਹੈ ਭਾਈ।
ਇਹਦੇ ਪਿੱਛੇ ਜਵਾਕ ਕੀ ਜੇ?
ਇਹ ਬੱਚਾ ਵੀ ਜੀ ਨਾੜੂ ਨਾਲ ਜੇ, ਆ ਦਿਖਾ ਦਿਓ,
ਠੀਕ ਹੈ। ਲਓ ਬਾਈ ਜੀ, ਇਹ ਵੀ ਮੇਲ ਕਾਫ ਜੀ ਤੇ ਬਿਲਕੁਲ ਨਾੜੂ ਤੇ ਆ ਜੇ, ਕਰੋ ਚੈੱਕ ਤੁਸੀਂ।
ਆ ਦੇਖੋ ਵੀਰ ਜੀ।
ਠੀਕ ਹੈ ਜੀ, ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਖੋਲ
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ ਵੀਰ ਜੀ ਘਰ ਵਾਲੇ ਆਂਦੇ ਸੀ 19-20 ਕਿਲੋ ਪਹਿਲੇ ਸੂਏ ਚੋਇਆ ਆ।
ਅੱਛਾ ਜੀ।
ਉਹ ਕਹਿੰਦੇ 20 ਤੋਂ ਪਲੱਸ ਕਰੇਗੀ, ਆਪਾਂ ਆਂਦੇ ਕਿ 20 ਕਿਲੋ ਬੜਾ ਦੁੱਧ ਹੈ।
ਹਾਂਜੀ ਹਾਂਜੀ, ਬਹੁਤ ਠੀਕ ਹੈ, ਠੀਕ ਹੈ ਜੀ।
ਇਹਦੀ ਫੈਟ ਗ੍ਰਾਫ ਵੀ ਚੰਗੀ ਹੁੰਦੀ ਹੈ।
ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਕਰੋ ਕ੍ਰਾਸ ਵਿੱਚ ਆ ਗਈ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਮੱਝਾਂ ਵਾਲਾ ਥਣ ਲੱਗਾ ਵਾ। ਤੇ ਇਹਨਾਂ ਵੀ ਕਰਮ ਵਾਲੀ ਨਾਲ ਪੰਡਾਂ ਹੀ ਪਾਈਆਂ ਵਾ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ ਤੁਸੀਂ ਲਾਗੇ ਤੋਂ। ਤੇ ਕ੍ਰਾਸ ਵਿੱਚ ਆ ਗਈ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਇਹਦੇ।
ਥਣ ਮਈਆਂ ਵਾਲਾ ਭਾਈ ਲੱਗਾ ਫਿਰ ਇਹਨੂੰ, ਚਵਾਈ ਵੀ ਬਹੁਤ ਚੰਗੀ ਲੱਗੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਹਵਾਨੇ ਤੇ ਨਾੜਾਂ ਨੂੜਾਂ ਵੀ ਆ ਗਈਆਂ ਜੀ ਚੰਗੀਆਂ, ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਕੋਈ ਨੀ, ਕੋਈ ਨੀ, ਘੁਮਾ।
ਲਓ ਬਾਈ ਜੀ, ਕਰ ਲਓ ਚੈੱਕ। ਇਹ ਵੀ ਕਰਦੀ ਆ।
ਐਨ ਲੈ ਜਾ।
ਜਿਹੜਾ 19 ਲੀਟਰ ਦਾ ਪਿਛਲੇ ਸੂਏ ਦਾ ਮਿਲਕ ਰਿਕਾਰਡ ਆ, ਉਹਦੇ ਬਾਈ ਕਹਿੰਦਾ ਕਿ ਐਤਕੀ 20 ਪਲੱਸ ਕਰੂਗੀ ਦੁੱਧ। ਕਰੋ ਜੀ। ਬਾਕੀ ਇਹ ਕਿਹੜੀ ਕ੍ਰਾਸ ਆ ਗਈ, ਜਰਸੀ ਚ ਵੀ ਜਾਂ?
ਇਹ ਵੀ ਸਾਹੀਵਾਲ ਜਰਸੀ ਕ੍ਰਾਸ ਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਸਾਹੀਵਾਲ ਤੇ ਐਚਐਫ ਚ ਕ੍ਰਾਸ ਹੈ ਬਾਈ ਕਹਿੰਦਾ। ਬਾਕੀ ਅਡਰ ਕੁਆਲਿਟੀ ਦਾ, ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਵਾ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਮੈਂ ਨਾ 85 ਕਰ ਲਈਏ।
ਕੱਢ ਦਈਏ ਜਿੱਥੇ ਕਿ ਵੀ ਹਾਂ ਨਾ ਦੇ ਹੀ ਦੇਣੀ ਆ।
80 ਦੇ ਦਈਏ।
ਕੱਢ ਦੋ ਦੋ ਫਿਰ ਹੋਰ।
ਪੂਰੇ ਭਾਈ 75,000 ਦੀ ਵੈੜ ਦੇ ਦਾਂਗੇ।
ਲਓ ਬਾਈ ਜੀ,
ਹਾਂ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
75,000 ਦੀ ਤੇ 20 ਪਲੱਸ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ, ਬਾਕੀ ਮੌਕੇ ਤੇ ਜੋ ਵੀਰ ਜੀ ਕੋਈ ਮਾਨ ਤਾਨ ਕਿਸੇ ਦਾ ਹੋ ਜਾਊਗਾ ਵੀਰ ਜੀ।
ਤੇ ਮੌਕੇ ਤੇ ਵੀਰ ਆਂਦਾ ਵੀ ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੌਕੇ ਤੇ ਵੀਰ ਕਹਿੰਦਾ ਕਿ ਮਾਨ ਤਾਨ ਹੋਰ ਕਰ ਦਾਂਗੇ,
ਹਾਂਜੀ, ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਬੱਚੀ 20 ਕਿਲੋ ਦੁੱਧ ਜਿਹੜਾ ਹਾਜ਼ਰ ਨਾਜ਼ਰ ਚਵਾਈ ਜਾਊਗਾ, ਮਈਆਂ ਵਰਗੀ ਆ, ਪਲ ਜੋੜਿਆ, ਕੋਈ ਗਾਂ ਨਹੀਂ ਆ ਕੋਈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੈਟ ਕੁਆਲਿਟੀ ਵੀ ਚੰਗੀ ਹੁੰਦੀ ਹੈ ਕ੍ਰੋਸ ਪਸ਼ੂ ਦੀ।
ਹਾਂ, ਇੱਕ ਹਿਸਾਬ ਨਾਲ ਕਿਸੇ ਨੇ ਮੈਂਹ ਰੱਖ ਲਈ ਜਾਂ ਗਾਈ ਦੇ ਇੱਕ ਇੱਕ ਬਰਾਬਰ ਆ।
ਠੀਕ ਹੈ, ਠੀਕ ਹੈ ਜੀ। ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਆਹ ਵੈੜ ਦੇ ਬਾਰੇ।
ਵੀਰ ਜੀ ਦੂਜਾ ਸੂਆ ਸੂਈ ਹੈ ਵੈੜ।
ਅੱਛਾ ਜੀ।
ਸੂਈ ਨੂੰ ਅੱਜ 15 ਦਿਨ ਹੋ ਗਏ ਆ।
ਅੱਛਾ ਜੀ।
ਵੱਛਾ ਹੀ ਇਹਦੇ ਮਗਰ ਜੀ।
ਠੀਕ ਹੈ ਜੀ। ਇਹਦੇ ਪਿੱਛੇ ਵੀ ਮੇਲ ਕਾਫ ਜੇ ਬਾਈ ਜੀ, ਤਿੰਨਾਂ ਦੇ ਪਿੱਛੇ ਮੇਲ ਕਾਫ ਆ।
ਹਾਂਜੀ ਹਾਂਜੀ।
ਕਰੋ ਚੈੱਕ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਤੇ ਠੰਡੀ ਧੀਰੀ ਵੀਰ ਜੀ ਇਸ ਟਾਈਮ ਜਿੱਦਾਂ ਮਰਜ਼ੀ ਬੈਠੇ ਰਹੋ, ਦੋਵੇਂ ਬੰਨੇ ਬਹਿ ਜਾਓ ਭਾਵੇਂ।
ਦੋਵੇਂ ਬੰਨੇ ਬਹਿ ਕੇ ਭਾਈ ਭਾਵੇਂ।
ਲਓ ਬਾਈ ਜੀ, ਕਰੋ ਚੈੱਕ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ।
ਹਾਂਜੀ, ਲਓ ਜੀ।
ਕਰੋ ਜੀ, ਐਨ ਇਹਨੇ ਵੀ ਪੰਡਾਂ ਪਾਈਆਂ ਵਾ। ਤੇ ਇਹਦੇ ਕੋਲ ਕਿੰਨਾ ਜਿਹਾ ਇਸ ਟਾਈਮ ਹਾਜ਼ਰ ਜਿਹੜਾ ਦੁੱਧ ਆ?
ਹਾਜ਼ਰ ਵੀਰ ਜੀ ਇਸ ਟਾਈਮ ਜਿਹੜਾ ਦੁੱਧ ਉਹ ਆਪਾਂ 20 ਕਿਲੋ ਤੇ ਆਪਣੇ ਘਰ ਚਵਾ ਕੇ ਦੇਵਾਂਗੇ। ਅਸੀਂ ਚੋ ਕੇ ਵੱਧ ਲਿਆ ਸਗੋਂ, ਸਾਡੇ ਕੋਲ ਆਣ ਕੇ ਥੋੜੀ ਜਿਹੀ ਘਟੀ ਹੈ ਕਿ ਕੋਈ ਮੈਨੇਜਮੈਂਟ ਦਾ ਫਰਕ ਪੈ ਜਾਂਦਾ, ਖੁੱਲੀ ਰਹਿੰਦੀ ਸੀ ਉੱਥੇ, ਫਾਰਮ ਤੋਂ ਅੱਛੀ ਲਈ ਹੈ।
ਅੱਛਾ ਜੀ। ਖੁੱਲੀ ਰਹਿੰਦੀ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਫਾਰਮ ਵਾਲੀ ਵੈੜ ਇਹ ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਬਾਕੀ ਇਹ ਵੀ ਹੁਣ ਖੋਲ ਕੇ ਵਿਖਾਉਂਦੇ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਇਹਦਾ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੁਸੀਂ ਐ।
ਇਸ ਟਾਈਮ ਜਿਹੜਾ 20 ਲੀਟਰ ਦੁੱਧ ਚਵਾ ਕੇ ਦੇਵਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨਾੜਾਂ ਨੂੜਾਂ ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਆ ਗਿਆ ਜੀ ਹਵਾਨੇ ਤੇ। ਤੇ ਇਸ ਟਾਈਮ ਜਿਹੜਾ ਹਾਜ਼ਰ ਹੈ ਕੋ 20 ਲੀਟਰ ਦੁੱਧ ਆ ਤੇ ਬਾਕੀ ਪੰਡਾਂ ਹੀ ਪਾਈਆਂ ਨੇ ਕਰਮ ਵਾਲੀ ਨੇ ਇਹਨੇ ਵੀ, ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਇਹ ਕਿੰਨਾ ਕੁ ਚਵਾਈ ਜਾਊ ਦੁੱਧ ਵੀਰ ਜੀ?
ਏਦਾਂ ਹੀ ਭਾਈ ਬਹਿ ਜਾਓ।
ਲਓ ਬਾਈ ਜੀ, ਠੰਡੀ ਸੀਲ ਹੈ, ਕਰੋ ਚੈੱਕ, ਜਿੱਥੇ ਮਰਜ਼ੀ ਰੱਸਾ ਛੱਡ ਕੇ।
ਐਦਾਂ ਹੀ ਵੀਰ ਜੀ ਭਾਵੇਂ ਛੱਡ ਕੇ ਬਹਿ ਦੋਵੇਂ ਬੰਨੇ ਬਹਿ ਜਾਓ, ਭਾਵੇਂ ਮਗਰੋਂ ਬਹਿ ਜਾਓ ਤੇ ਭਾਵੇਂ।
ਠੀਕ ਹੈ, ਠੀਕ ਹੈ ਜੀ।
ਬਹਿ ਜਾ ਮਾੜਾ ਜਿਹਾ ਦੋਵੇਂ ਪਾਸੇ।
ਲਓ ਬਾਈ ਜੀ, ਰੱਸਾ ਛੱਡਿਆ ਇਹ ਤੇ ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਚੋ ਲਓ, ਭਾਵੇਂ ਅੱਧ ਝਕਾਰ ਵਿਹੜੇ ਤੇ ਚਵਾਈ ਕਰੀ ਜਾਓ, ਬਿਲਕੁਲ ਠੰਡੀ ਆ। ਇਹ ਕਿੰਨਾ ਕੁ ਚਵਾਊਗੀ ਦੁੱਧ ਫਿਰ?
ਲੈ ਜਾਓ।
ਉੱਥੇ ਵੀਰ ਜੀ ਮੈਂ 23 ਲੀਟਰ ਚਵਾ ਕੇ ਲਿਆ ਦੁੱਧ ਕੋ ਦੋ ਟਾਈਮ ਦਾ।
ਅੱਛਾ ਜੀ।
ਹਾਂ, ਉਹ ਆਂਦੇ ਮੇਰੀ ਗਾਂ, ਸਾਡੀ ਗਾਂ 25-26 ਕਿਲੋ ਦੁੱਧ ਕਰ ਦੇਗੀ।
ਅੱਛਾ ਅੱਛਾ, ਠੀਕ
ਐ ਮੇਰੇ ਕੋਲ 20 ਕਿਲੋ ਦੁੱਧ ਚੱਲਣ ਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉੱਥੇ ਖੁੱਲੀ ਰਹੀ ਆ, ਇੱਥੇ ਵਿਚਾਰੀ ਵੱਜੀ ਆ।
ਲਓ ਬਾਈ ਜੀ, ਬਾਈ। ਅੱਛਾ ਜੀ, ਠੀਕ ਹੈ, ਠੀਕ ਹੈ। ਚਲੋ ਫਰਕ ਪੈ ਜਾਂਦਾ ਥੋੜਾ ਬਹੁਤਾ, ਬਾਕੀ ਨਾੜਾਂ ਨੂੜਾਂ ਹਵਾਨੇ ਤੇ ਬਹੁਤ ਹੀ ਚੰਗੀਆਂ ਵਾ।
ਹਾਂ, ਉਹਦਾ ਥੋੜਾ ਬਹੁਤਾ ਫਰਕ ਪੈ ਜਾਂਦਾ ਆ। ਨਾੜਾਂ ਨੂੜਾਂ ਭਾਈ ਦਿਖਾ ਦਿਓ ਇਹਦੀਆਂ, ਐ ਬਿਜਲੀ ਘਰ ਹੀ ਬਣਿਆ ਇੱਕ ਹਿਸਾਬ ਨਾਲ। ਚੱਲ ਪੁੱਤ ਆ ਦੇਖੋ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਨਾੜਾਂ ਨੂੜਾਂ ਦਾ ਜਾਲ ਹੀ ਵੱਜਾ ਪਿਆ ਨਾ, ਕਰੋ ਲਾਗੇ ਤੋਂ ਚੈੱਕ।
ਹਾਂ,
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਗੁਲਾਬੀ ਥਣ ਆ ਗਿਆ। ਤੇ ਕਰ
ਲੈ ਜਾਓ, ਲੈ ਜਾਓ, ਕੋਈ ਨਹੀਂ
ਕੱਢ ਦੋ, ਕੱਢ ਦੋ, ਫਿਰ ਕੱਢ ਦੋ
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੁਸੀਂ ਚੈੱਕ, ਬਹੁਤ ਹੀ ਜ਼ਿਆਦਾ ਸ਼ੌਕੀਨ ਆ। ਐਨ ਘੋੜੀ ਘੋੜੀ ਲੱਗ ਨਹੀਂ, ਕੋਈ ਗੱਲ ਨਹੀਂ।
ਬਾਹਰ ਕੱਢ ਦੀ ਭਾਈ।
ਨਹੀਂ, ਕੋਈ ਨਹੀਂ, ਵਾਧੂ ਜਗ੍ਹਾ ਇੱਧਰ।
ਠੀਕ, ਦੋਵੇਂ ਬੰਨੇ ਭਾਈ ਨਾੜਾਂ ਨੂੜਾਂ ਦਿਖਾ ਦਿਓ, ਐ ਵਧੀਆ।
ਠੀਕ ਹੈ, ਠੀਕ ਹੈ ਜੀ।
ਔਰ ਫੇਸ ਕੁਆਲਿਟੀ ਦਿਖਾ ਦਿਓ ਕਿੰਨੀ
ਬਾਈ ਹੋਣਾਂ ਕੋਲ ਹਰ ਵਕਤ ਚੰਗੇ ਪਸ਼ੂ ਹੁੰਦੇ ਆ, ਕਰੋ ਚੈੱਕ ਤੁਸੀਂ। ਬਾਕੀ ਇਹ ਵੀ ਬਹੁਤ ਸ਼ੌਕੀਨ ਆ। ਘੁਮਾ ਲਓ, ਘੁਮਾ ਲਓ ਵੀਰ ਜੀ। ਇਹ ਕਿਹੜੇ ਸੀਮਨ ਦੀ ਪਤਾ ਜੀ?
ਵੀਰ ਜੀ। ਸੀਮਨ ਨਹੀਂ ਇਦਾਂ ਕਈ ਵਾਰੀ ਜਦੋਂ ਅਸੀਂ ਗਏ ਹੋਈਏ ਨਾ ਮਾਲ ਲੈਣ, ਫਿਰ ਕਾਹਲੀ ਕਾਹਲੀ ਕਈਆਂ ਨਹੀਂ ਸੀਮਨ ਦਾ ਚੇਤਾ ਰਹਿੰਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ
ਲਓ ਬਾਈ ਜੀ, ਫਾਰਮ ਦੇ ਵਿੱਚੋਂ ਵਹਿੜ ਆਈ ਆ ਤੇ 23 ਲੀਟਰ ਬਾਈ ਨੇ ਚੋ ਕੇ ਲਿਆਂਦਾ ਸੀ, ਤੇ ਇਸ ਟਾਈਮ ਜਿਹੜਾ ਬਾਈ ਕਹਿੰਦਾ ਕਿ 20 ਲੀਟਰ ਬਿਲਕੁਲ ਤਿਆਰ ਆ ਦੁੱਧ। ਤੇ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ। ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਫਿਰ?
ਵੀਰ ਜੀ, ਇਹਦਾ ਮੁੱਲ ਫੋਨ ਤੇ ਕਰ ਲਾਂਗੇ ਤੇ ਆਪਾਂ ਜਾਇਜ਼ ਹੀ ਕਰਾਂਗੇ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ ਜੀ।
ਇਹਦਾ ਥੋੜ੍ਹੀ ਜਿਹੀ ਗੱਲ ਚੱਲਦੀ ਪਈ ਹੈ ਕਿਸੇ ਨਾਲ। ਹਾਂਜੀ ਹਾਂਜੀ,
ਲਓ ਬਾਈ ਜੀ, ਇਹਦਾ ਜਿਹੜਾ ਮੁੱਲ ਆ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਕਿਸੇ ਨਾਲ ਗੱਲਬਾਤ ਚਲੋ ਚੱਲਣ ਦੀ ਹੋਊਗੀ।
ਬਾਕੀ ਠੰਡੀਆਂ ਸੀਲੀਆਂ ਬਹੁਤ ਬਣ ਕੇ ਥੱਲੇ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਦੁੱਧ ਨੂੰ ਬਹੁਤ ਹੀ ਖਰੀ ਆ ਤੇ ਹੈ ਵੀ ਠੰਡੀ ਸੀਲ ਆ, ਕਰੋ ਚੈੱਕ ਤੁਸੀਂ। ਤੇ ਵਹਿੜਾਂ ਤਿੰਨੇ ਹੀ ਬਹੁਤ ਚੰਗੀਆਂ, ਟੌਪ ਤੋਂ ਟੌਪ ਦੀਆਂ ਵਹਿੜਾਂ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤੇ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।